ਨੀ ਨਹੀਂ ਹੈ ਕਦੇ ਨਿਤਾੜੀ ਨਹੀਂ ਹੈ ਕਲਗੀਧਰ ਪਾਤਸ਼ਾਹ ਜੀ ਨੇ ਆਪ ਜੀ ਨੂੰ ਬਹੁਤ ਮਾਣ ਦਿੱਤਾ ਹੈ ਜਦੋਂ ਪਾਤਸ਼ਾਹ ਆਖਦੇ ਨੇ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ ਨਾਮੋਸੋ ਗਰੀਬ ਕਰੋੜ ਕਰੀ ਤੋ ਤੁਸੀਂ ਗੁਰੂ ਕੀ ਸੰਗਤ ਹੋ ਮੈਨੂੰ ਬੜੀ ਖੁਸ਼ੀ ਹੋਈ ਕਿ ਤੁਸੀਂ ਗੁਰੂ ਸਾਹਿਬ ਜੀ ਦੀ ਸਿੱਖੀ ਨੂੰ ਬਾਤੋਕੀ ਸਾਭਿਆ ਹੈ ਸੱਚੇ ਬਾਦਸ਼ਾਹ ਦੀ ਬਾਣੀ ਦੇ ਨਾਲ ਤੁਸੀਂ ਜੁੜੇ ਹੋ ਕਿਉਂਕਿ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਗਤ ਜਲੰਦੇ ਦਾ ਪਰਮਣ ਕੀਤਾ ਵਖ ਵਖ ਹਿੱਸਿਆਂ ਦੇ ਵਿੱਚ ਗਏ ਜਿੱਥੇ ਵੀ ਗੁਰੂ ਨਾਨਕ ਸਾਹਿਬ ਜੀ ਗਏ ਉੱਥੇ ਸੰਗਤ ਕਾਇਮ ਹੋਈ ਜਿੱਥੇ ਬੈਠੇ ਗੁਰੂ ਸਾਹਿਬ ਉੱਥੇ ਸੰਗਤ ਕਾਇਮ ਹੋਈ ਭਾਵੇਂ ਕੇ ਸਰੀਰ ਕਰਕੇ ਗੁਰੂ ਪਾਤਸ਼ਾਹ ਉਸ ਥਾਂ ਤੋਂ ਅੱਗੇ ਚਲੇ ਗਏ ਪਰ ਉਸ ਸੰਗਤ ਨੂੰ ਹਰੇਕ ਥਾਂ ਦੇ ਉੱਤੇ ਸ਼ਬਦ ਨਾਲ ਜੋੜ ਕੇ ਗਏ ਬਾਣੀ ਦੇ ਨਾਲ ਜੋੜ ਕੇ ਗਏ ਬਾਅਦ ਵਿੱਚ ਵੀ ਸੰਗਤ ਸ਼ਬਦ ਦੇ ਰਾਹੀ ਬਾਣੀ ਦੇ ਰਾਹੀ ਗੁਰੂ ਨਾਨਕ ਸਾਹਿਬ ਦੇ ਨਾਲ ਜੁੜੀ ਰਹੀ ਉਹਦੇ ਤੋਂ ਬਾਅਦ ਕੁਛ ਥਾਵਾਂ ਦੇ ਉੱਤੇ ਮੇਰੀ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਵੀ ਗਏ ਔਰ ਉਹਦੇ ਤੋਂ ਬਾਅਦ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਵੀ ਬਹੁਤ ਥਾਵਾਂ ਦੇ ਉੱਤੇ ਗਏ ਸੰਗਤਾਂ ਨੂੰ ਫੇਰ ਮਿਲੇ ਤੇ ਜਿਹੜੀ ਗੁਰਸਿੱਖੀ ਬਹੁਤ ਜ਼ਿਆਦਾ ਪਰਫੁੱਲਤ ਹੋ ਚੁੱਕੀ ਸੀ ਉਸ ਸਿੱਖੀ ਨੂੰ ਹੋਰ ਚੜ੍ਹਦੀ ਕਲਾ ਦੇ ਵਿੱਚ ਲਿਜਾਣ ਦੇ ਲਈ ਦੁਬਾਰਾ ਤੋਂ ਯਤਨ ਕੀਤੇ ਗਏ। ਤੋਂ ਮੈਂ ਇਹ ਮਹਿਸੂਸ ਕਰਦਾ ਹਾਂ ਸਿੱਖ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਬੈਠਾ ਹੋਵੇ ਜਾਂ ਦੇਸ਼ ਦੇ ਕਿਸੇ ਵੀ ਹਿੱਸੇ ਦੇ ਵਿੱਚ ਬੈਠਾ ਹੋਵੇ ਸਿੱਖ ਮੀ ਸਿੱਖ ਆਪਾਂ ਸਾਰੇ ਗੁਰ ਭਾਈ ਹਾਂ ਇਸ ਸਾਡੀਆਂ ਭੈਣਾਂ ਕਿਉਂਕਿ ਸਾਨੂੰ ਸਾਡੇ ਗੁਰੂ ਨੇ ਇੱਕ ਪਰਿਵਾਰ ਬਣਾਇਆ ਸਾਂਝਾ ਪਰਿਵਾਰ ਅਸੀਂ ਅਨੰਦਪੁਰ ਸਾਹਿਬ ਦੇ ਵਾਸੀ ਤੁਸੀਂ ਅਸੀਂ ਸਾਰੇ ਇਸ ਕਰਕੇ ਅਸੀਂ ਇੱਕ ਪਰਿਵਾਰ ਤੇ ਜਦੋਂ ਆਪਣੇ ਪਰਿਵਾਰ ਦੇ ਵਿੱਚ ਆਣ ਕੇ ਬੈਠੀਦਾ ਵਾ ਆਈਦਾ ਵਾ ਬਾਤ ਪਾਈਦੀ ਆ ਗੁਰੂ ਦੀ ਤਾਂ ਇਹ ਭਾਗਾਂ ਵਾਲੀ ਗੱਲ ਹੁੰਦੀ ਹੈ ਕਿਉਂਕਿ ਮੈਂ ਇਹ ਵੀ ਜਾਣਦਾ ਕਿ ਜਦੋਂ ਕਲਕੀ ਧਰ ਪਾਤਸ਼ਾ ਅਨੰਦਪੁਰ ਸਾਹਿਬ ਸਾਹਿਬ ਔਰ ਗੁਰੂ ਤੇਗ ਬਹਾਦਰ ਜੀ ਪਾਤਸ਼ਾ ਦਿੱਲੀ ਚਾਂਦਨੀ ਚੌਂਕ ਸ਼ਹੀਦੀ ਦੇਣ ਆਏ ਸਤਗੁਰੂ ਜੀ ਦੇ ਧੜ ਦਾ ਜਿਹੜਾ ਸਸਕਾਰ ਕੀਤਾ ਹੈ ਇਹ ਕੋਈ ਸਧਾਰਨ ਗੱਲ ਨਹੀਂ ਸੀ 1750 ਸਾਲ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਸ਼ਤਾਬਦੀ ਆਉਣ ਵਾਲੀ ਹੈ ਨਾਲ ਹੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਦੀ ਸ਼ਹੀਦੀ ਜਦੋਂ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਧਾਰਮਿਕ ਆਜ਼ਾਦੀ ਲਈ ਤਿਲਕ ਜੰਜੂ ਦੀ ਰਾਖੀ ਲਈ ਤਾਂ ਵਕਤ ਦੀ ਹਕੂਮਤ ਨੇ ਐਲਾਨ ਕੀਤਾ ਸੀ ਕਿ ਗੁਰੂ ਸਾਹਿਬ ਦੇ ਸਰੀਰ ਦਾ ਬਾਦ ਵਿੱਚ ਅਦਬ ਨਾ ਤਾ ਉਦੋਂ ਦੋ ਸਿੱਖਾਂ ਦਾ ਬੜਾ ਉੱਚੇ ਚਾਜੀ ਕਰਦਾ ਇੱਕ ਭਾਈ ਜੀਵਨ ਸਿੰਘ ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੇ ਸੀਸ ਨੂੰ ਸੰਭਾਲਿਆ ਤੇ ਅਨੰਦਪੁਰ ਸਾਹਿਬ ਲੈਤਾ ਤੇ ਦੂਜੇ ਸਿੱਖ ਨੇ ਬਾਬਾ ਲੱਖੀ ਸ਼ਾਹ ਜੀ ਮਨਜਾਰਾ ਇਹ ਬੜੇ ਧਨਾਢ ਸਿੱਖ ਸਨ ਜਿੱਥੇ ਭਾਰਤ ਦੀ ਪਹਿਲੀ ਪਾਰਲੀਮੈਂਟ ਬਣੀ ਜਿੱਥੇ ਪਹਿਲਾਂ ਵਾਇਸ ਰਾਇ ਦਾ ਹਾਊਸ ਸੀ ਅੰਗਰੇਜ਼ਾਂ ਦੇ ਬੇੜੇ ਇਹ ਸਾਰੀ ਜਗ੍ਹਾ ਭਾਈ ਲੱਖੀ ਸ਼ਾਹ ਵਨਜਾਰੇ ਦੀ ਆ ਪਿੰਡ ਹੈ ਰਕਾਬਗੜ੍ਹ ਔਰ ਕਿੰਨਾ ਗੁਰੂ ਦਾ ਮਹਾਨ ਸਿੱਖ ਸੀ ਬਾਬਾ ਲੱਖੀ ਸ਼ਾਹ ਵਨਜਾਰਾ ਆਪਣੇ ਘਰ ਦੇ ਵਿੱਚ ਸਤਿਗੁਰੂ ਦੇ ਧੜ ਨੂੰ ਲਿਆਂਦਾ ਧੜ ਨੂੰ ਬਾਅ ਅਦਬ ਆਪਣੇ ਅੰਦਰ ਮਹਿਲ ਨੁਮਾ ਘਰ ਦੇ ਵਿੱਚ ਰੱਖ ਕੇ ਔਰ ਪੂਰੀ ਮਾਣ ਮਰਿਆਦਾ ਦੇ ਨਾਲ ਅੰਦਰ ਰੱਖਿਆ ਘਰ ਨੂੰ ਅੱਗ ਲਾਈ ਆਪਣੇ ਘਰ ਨੂੰ ਅੱਗ ਲਾਉਣੀ ਸੌਖੀ ਗੱਲ ਨਹੀਂ ਹੈ ਪਰ ਭਾਈ ਲੱਖੀ ਸ਼ਾਮ ਨਜਾਰਾ ਜੀ ਨੇ ਸਿੱਖੀ ਨੂੰ ਨਿਭਾਉਂਦਿਆਂ ਹੋਇਆਂ ਕਿ ਗੁਰੂ ਦੇ ਧੜ ਦਾ ਅਦਬ ਕਾਇਮ ਰਹੇ ਉਹਦੇ ਵਿੱਚ ਕੋਈ ਬੇਅਦਬ ਨਹੀਂ ਵਾਲੀ ਗੱਲ ਨਾ ਹੋਵੇ ਉਹਨਾਂ ਨੇ ਧੜ ਦਾ ਸੰਸਕਾਰ ਕਰਨ ਦੇ ਲਈ ਆਪਣੇ ਘਰ ਨੂੰ ਅੱਗ ਲਾ ਦਿੱਤੀ ਔਰ ਉਹਦੇ ਤੋਂ ਬਾਅਦ ਵੀ ਜਿੰਨੇ ਵੀ ਸਿੱਖਾਂ ਨੂੰ ਇਹ ਹਥਿਆਰ ਦਿੱਤੇ ਜਾਂਦੇ ਰਹੇ ਨੇ ਪਹਿਲਾਂ ਜਿਹੜਾ ਸਾਡਾ ਕੰਡ ਰੇਟ ਹੈ ਰੋੜ ਵਪਾਰ ਵਾਲਾ ਟਾਂਡੇ ਗੁਰਬਾਣੀ ਦੇ ਵਿੱਚ ਸ਼ਬਦ ਆਉਂਦਾ ਕੋ ਵਣਜਾਰੋ ਰਾਮ ਕੋ ਮੇਰਾ ਟਾਂਡਾ ਲਾਤਿਆ ਜਾਏ ਟਾਂਡੇ ਵਣਜਾਰਿਆਂ ਦੇ ਨਾਲ ਜੁੜੇ ਜਿੱਥੇ-ਜਿੱਥੇ ਵਣਜਾਰੇ ਜਾਂਦੇ ਸੀ ਉਹਨੂੰ ਟਾਂਡਾ ਕਹਿੰਦੇ ਸੀ ਉਹ ਕਾਫਲਿਆਂ ਦੇ ਰੂਪ ਦੇ ਵਿੱਚ ਚੱਲਦੇ ਸੀ ਔਰ ਸਿੱਖੀ ਦੀ ਬੜੀ ਸੇਵਾ ਕੀਤੀ ਹਥਿਆਰ ਸ਼ਾਸਤਰ ਵੀ ਬਣਾ ਕੇ ਦਿੱਤੇ ਗੁਰੂ ਸਾਹਿਬ ਜੀ ਦੇ ਗੁਰੂ ਪਰਿਵਾਰ ਦੇ ਸਨੇਹਾ ਸਿੱਖਾ ਦੇ ਇਧਰ ਉਧਰ ਪਹੁੰਚਾਉਣੇ ਔਰ ਹਰ ਵੇਲੇ ਸਿੱਖੀ ਦੀ ਚੜ੍ਹਦੀ ਕਲਾ ਦੇ ਲਈ ਤਤ ਪਰ ਰਹਿਣਾ ਇਹ ਵੀ ਇਨਾਂ ਸਿੱਖਾ ਦੇ ਹਿੱਸੇ ਹਾਇ ਬਾਬਾ ਬੰਦਾ ਸਿੰਘ ਬਹਾਦਰ ਕਿਉਂਕਿ ਬਾਬਾ ਮੱਖਣਸ਼ਾਲ ਬਾਣੇ ਦਾ ਵੀ ਜਗਤ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਿੱਖ ਇਹਨਾਂ ਨੇ ਸ਼ਹੀਹ ਮਸੰਦ ਨੂੰ ਬੰਨਿਆ ਸੀ ਉੱਥੇ ਬਾਬੇ ਬਕਾਲੇ ਜਦੋਂ ਉਹਨੇ ਗੁਰੂ ਸਾਹਿਬ ਤੇ ਗੋਲੀ ਚਲਾਈ ਸੀ ਬਾਬਾ ਬੰਦਾ ਸਿੰਘ ਪਾਹਦਰ ਦੇ ਵੇਲੇ ਜਿਵੇਂ ਜਿਵੇਂ ਸਾਡੀ ਫੌਜ ਵਧੀ ਗਈ ਉਹਨਾਂ ਨੂੰ ਹਥਿਆਰਾਂ ਦੀ ਲੋੜ ਸੀ ਤੇ ਇਹ ਬਹੁਤੇ ਹਥਿਆਰ ਜਿਹੜੇ ਆ ਇਹ ਬੁੰਜਾਰੇ ਸਿੱਖਾਂ ਨੇ ਬਾਬਾ ਬੰਦਾ ਸਿੰਘ ਪਾਹਦਰ ਦੀ ਫੌਜ ਨੂੰ ਉਪਲਬਧ ਕਰਵਾਏ ਨੇ ਤੋ ਇਹ ਮਾਨ ਵਾਲੀ ਗੱਲ ਆ ਇਹ ਤੁਹਾਡੇ ਲਈ ਫਖਰ ਵਾਲੀ ਗੱਲ ਹੈ ਕਿ ਤੁਸੀਂ ਗੁਰੂ ਕਾਲ ਤੋਂ ਹੀ ਗੁਰੂ ਨਾਨਕ ਦੇ ਘਰ ਦੇ ਵਿੱਚ ਸਤਿਕਾਰੇ ਗਏ ਹੋ ਗੁਰੂ ਨਾਨਕ ਦੇ ਘਰ ਦੇ ਵਿੱਚ ਪਰਵਾਣ ਹੋਏ ਹੋ ਆਪਾਂ ਜਿਹੜੀ ਗੁਰੂ ਕਾਲ ਤੋਂ ਸਾਜ ਹੈ ਇਹਨੂੰ ਹਮੇਸ਼ਾ ਹੋਰ ਜ਼ਿਆਦਾ ਗੁੜੀ ਬਣਾਉਣਾ ਹੈ ਆਪਾਂ ਸਾਜ ਨੂੰ ਹੋਰ ਜ਼ਿਆਦਾ ਵਧਾਉਣਾ ਵਾ ਔਰ ਕਾਜੀ ਇਹਦਾ ਨਹੀਂ ਸਮਝਣਾ ਹੈ कि असी जे पंजाब तो थोड़ा दूर बैठे हाँ तो दूर बन नहीं। सिख कभी गुरु तो या श्री अकाल तख्त साहब तो या केंद्रीय स्थान सच खंड श्री हरिमंदर साहब दरबार साहब तो कभी दूर नहीं है हर सिख के अंदर मुहब्बत है क्योंकि दिल के ਗੁਰੂ ਲਈ ਬਹੁਤ ਇਸ਼ਕ ਹੈ ਪਿਆਰ ਹੈ ਔਰ ਤੁਸੀਂ ਵੀ ਆਪਣੇ ਗੁਰਦੁਆਰਿਆਂ ਦੇ ਦਰਸ਼ਨਾਂ ਦੇ ਲਈ ਪੰਜਾਬ ਵਿੱਚ ਜਾਂਦੇ ਹੋ ਬੱਚਿਆਂ ਨੂੰ ਲੈ ਕੇ ਜਾਂਦੇ ਹੋ ਇਸ ਸਾਝ ਨੂੰ ਹਮੇਸ਼ਾ ਬਣਾ ਕੇ ਰੱਖੋ ਮੈਂ ਪਿਛਲੇ ਮਹੀਨੇ ਹੀ ਤਲਿੰਦਾਨਾ ਗਿਆ ਸੀ ਉੱਥੇ ਹైదరాబాద్ ਦੇ ਨੇੜੇ ਇੱਕ ਪਿੰਡ ਬਾ ਸਾਰਾ ਬਨਜਾਰੇ ਸਿੱਖਾਂ ਦਾ ਪਿੰਡ ਬਾ ਗਾਚੂ ਗਾਚੂ ਬਾਈ ਟਾਂਡਾ ਉਹ ਜਿਹੜਾ ਪਿੰਡ ਆ ਉਹ ਭਾਵੇਂ ਬੰਦੇ ਕੋਈ ਅਮੀਰ ਨਹੀਂ ਸਰ ਧਨ ਕਰ ਪਰ ਸਿੱਖੀ ਕਰਕੇ ਬੜੇ ਅਮੀਰ ਗੁਰਦੁਆਰੇ ਮੈਂ ਦੇਖਿਆ ਉਹਨਾਂ ਦੇ ਬੱਚੇ ਜਦੋਂ ਮੈਂ ਗਿਆ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਸਾਰਾ ਪਿੰਡ ਲੰਗਰਾਂ ਦੀ ਤਿਆਰੀ ਕਰਦਾ ਰਿਹਾ ਸੇਵਾ ਕਰਦਾ ਰਿਹਾ ਸ਼ਾਮ ਨੂੰ ਜਦੋਂ ਸਮਾਗਮ ਸੀ ਛੋਟੇ ਛੋਟੇ ਬੱਚੇ ਨਗਾਰੇ ਵਜਾ ਰਹੇ ਇੱਕ ਵੀ ਬੱਚਾ ਮੈਨੂੰ ਉਹਨਾਂ ਦਾ ਮੋਨਾ ਨਜ਼ਰ ਨਹੀਂ ਆਇਆ ਭਾਵੇਂ ਉਹਨਾਂ ਦੇ ਲਈ ਕਈ ਮੁਸੀਬਤਾਂਆਂ ਆਉਥੇ ਬਹੁਤ ਸਾਰੀਆਂ ਮੁਸ਼ਕਲਾਂਾਂ ਪਰ ਗੁਰੂ ਦੀ ਸਿੱਖੀ ਨੂੰ ਉਹਨਾਂ ਨੇ ਦਿਲ ਦੇ ਨਾਲ ਲਾ ਕੇ ਰੱਖਿਆ ਹੋਇਆ ਔਰ ਇੱਥੇ ਵੀ ਜਦੋਂ ਮੈਂ ਆਇਆ ਮੈਨੂੰ ਦੱਸਿਆ ਗਿਆ ਕਿ ਇੱਥੇ ਸਿੱਖ ਮਣਜਾਰੇ ਸਿੱਖ ਬਹੁਤ ਜ਼ਿਆਦਾ ਨੇ ਗੁਰੂ ਦੀ ਸਿੱਖੀ ਨਾਲ ਪ੍ਰੇਮ ਕਰਦੇ ਨੇ ਖੇਤੀ ਕਰਦੇ ਨੇ ਨੌਕਰੀ ਵੀ ਕਰਦੇ ਨੇ ਕੁਝ ਆਪਣੇ ਕੰਮ ਧੰਦੇ ਕਰਦੇ ਨੇ ਤੇ ਸਾਰਾ ਕੁਝ ਕਰਦੇ ਆ ਗੁਰੂ ਦੇ ਨਾਮ ਜੁੜੇ ਨੇ ਗੁਰਬਾਣੀ ਸਿਧਾਂਤਾਂ ਨੂੰ ਮੰਨਦੇ ਨੇ ਇਤਿਹਾਸ ਦੇ ਨਾਲ ਪੋਤ ਪੋਤ ਨੇ ਇਤਿਹਾਸ ਨੂੰ ਸਮਝਦੇ ਨੇ ਤਾਂ ਮੈਨੂੰ ਖੁਸ਼ੀ ਹੋ ਆਪਾਂ ਸਾਰਿਆਂ ਦੀ ਇਹ ਕੋਸ਼ਿਸ਼ ਹੋਣੀ ਚਾਹੀਦੀ ਆ ਆਪਾਂ ਸਿੱਖ ਸਿਰਫ ਸਿੱਖ ਵਾ ਮੈਂ ਤੁਸੀਂ ਪੰਜਾਬ ਵਿੱਚ ਰਹਿਣ ਵਾਲੇ ਸਿੱਖ ਇਥੋਂ ਤੱਕ ਕੇ ਸਿੱਖ ਤੇ ਪਾਕਿਸਤਾਨ ਦੇ ਵਿੱਚ ਵੀ ਬੜੇ ਨੇ ਮੈਂ ਉੱਥੇ ਗਿਆ ਵਾ ਅਕਤੂਬਰ ਮਹੀਨੇ ਦੇ ਵਿੱਚ ਉੱਥੇ ਵੀ ਇਹ ਖਾਸੀਅਤ ਆ ਇੱਕ ਸਿੱਖ ਮੋਨਾ ਨਹੀਂ ਹੁੰਦੀ ਗੁਰਬਾਣੀ ਦੇ ਨਾਲ ਉਹ 13 ਸਾਲ ਦੀ ਉਮਰ ਤੋਂ ਬੱਚੇ ਨੂੰ ਜੋੜਦੇ ਤੋਂ ਸਿੱਖ ਹੁਣ ਵਰਲਡ ਵਾਈਡ ਹੋ ਗਿਆ ਨੇ ਸਾਰੀ ਦੁਨੀਆਂ ਦੇ ਵਿੱਚ ਨੇ ਕੋਨੇ-ਕੋਨੇ ਦੇ ਵਿੱਚ ਨੇ ਆਕਾਲ ਤਖਤ ਸਾਡਾ ਧੁਰਾ ਵਾ ਇਹਦੇ ਰਾਹੀਂ ਆਪਾਂ ਇੱਕ ਮੁੱਠ ਰਹਿਣਾ ਮੈਂ ਬਾਅਦ ਵਿੱਚ ਵੀ ਤੁਹਾਡੇ ਪਿੰਡਾਂ ਦੇ ਵਿੱਚ ਤੁਹਾਡੇ ਇਲਾਕਿਆਂ ਦੇ ਵਿੱਚ ਆਉਂਦਾ ਰਹਾਂਗਾ ਆਪਾਂ ਗੁਰਮਤਿ ਦੀ ਜਿਹੜੀ ਸਾਝ ਆ ਇਹਨੂੰ ਪਾਉਂਦੇ ਰਹਾਂਗੇ ਕਿਉਂਕਿ ਜੁੜਨਾ ਅਸੀਂ ਸ਼ਬਦ ਨਾਲ ਸਰੀਰਾਂ ਨਾਲ ਨਹੀਂ ਹੈ ਸਰੀਰਾਂ ਦਾ ਮੇਲ ਸਦੀਵੀ ਮੇਲ ਨਹੀਂ ਹੁੰਦਾ ਇੱਕ ਸਰੀਰ ਇੱਕ ਥਾਂ ਤੇ ਆ ਮੈਂ ਮੰਨ ਲਉ ਇੱਥੇ ਆਇਆ ਤੇ ਇੱਥੇ ਹੀ ਆ ਦੂਜੀ ਥਾਂ ਤੇ ਨਹੀਂ ਹੋ ਸਕਦਾ ਪਰ ਜਿਹੜਾ ਸ਼ਬਦ ਵਾ ਉਹ ਹਰ ਥਾਂ ਦੇ ਉੱਤੇ ਆ ਗੁਰ ਮੇਰਾ ਸੰਗ ਸਦਾ ਹੈ ਨਾਲੇ ਗੁਰੂ ਹਮੇਸ਼ਾ ਨਾਲ ਆ ਉਹ ਕਿਹੜਾ ਗੁਰੂ ਆ ਜਿਹੜਾ ਹਮੇਸ਼ਾ ਨਾਲ ਆ ਉਹ ਗੁਰੂ ਆ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਦਾ ਅੰਮ੍ਰਿਤ ਸਾਰੇ ਗੁਰ ਬਾਣੀ ਕਹੇ ਸੇਵਕ ਜਨ ਮਾਨੈ ਪਰ ਤਖ ਗੁਰੂ ਨਿਸਤਾਰ ਤੋ ਆਪਣਾ ਨਿਸ਼ਚਾ ਪੱਕਾ ਰੱਖਣਾ ਹੈ ਆਪਣੇ ਬੱਚੇ ਬੱਚੇ ਨੂੰ ਦੱਸਣਾ ਹੈ ਦਸ ਪਾਤਸ਼ਾਹੀਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ ਤੇ ਗੁਰੂ ਗ੍ਰੰਥ ਸਾਹਿਬ ਦੀ ਤਾਪਿਆ ਆਤਮਾ ਗੁਰੂ ਗ੍ਰੰਥ ਵਿੱਚ ਤੇ ਸਰੀਰ ਗੁਰੂ ਪੰਥ ਵਿੱਚ ਆਪਾਂ ਤੁਸੀਂ ਸਾਰੇ ਗੁਰੂ ਪੰਥ ਦਾ ਹਿੱਸਾ ਵਾਂ ਸਾਗੂਹਾਕ ਰੂਪ ਦੇ ਵਿੱਚ ਗੁਰੂ ਦਾ ਸਰੀਰ ਗੁਰੂ ਪੰਥ ਹੈ ਜਿਹੜਾ ਪੰਥ ਚੜ੍ਹਦੀ ਕਲਾ ਚ ਰਹਿੰਦਾ ਜਿਹੜਾ ਪੰਥ ਵੀ ਜੁਗੋ ਜੁਗ ਅਟਲ ਹੈ ਜਿਹੜਾ ਪੰਥ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਦੀ ਤਾਬਿਆਂ ਚੱਲ ਕੇ ਸਰਬੱਤ ਦੇ ਭਲੇ ਦੇ ਮਾਨਵਤਾ ਦੇ ਭਲੇ ਦੇ ਮਨੁੱਖਤਾ ਦੇ ਭਲੇ ਦੇ ਉਹ ਕਾਰਜ ਕਰਦਾ ਅੱਜ ਗੁਰੂ ਦਾ ਸਰੀਰ ਬਣ ਕੇ ਗੁਰੂ ਦਾ ਪੰਥ ਹਰ ਪਾਸੇ ਵਿਚਰਦਾ ਤੁਹਾਡਾ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖਣਾ ਏਕ ਰੱਖਣੀਆਂ ਕੋਈ ਪਖੰਡੀ ਆ ਜਾਵੇ ਕੋਈ ਢੋਂਗੀ ਆ ਜਾਵੇ ਉਹ ਇਹ ਯਤਨ ਕਰੇ ਕਿ ਮੈਂ ਗੁਰੂ ਹਾਂ ਜਾਂ ਆਪਣੇ ਨਾਲ ਜੋੜਨ ਦੀ ਕੋਈ ਗੱਲ ਕਰੇ ਸਿੱਖ ਨੇ ਹਮੇਸ਼ਾ ਚੇਤਿਆਂ ਦੇ ਵਿੱਚ ਰੱਖਣਾ ਸਾਡੇ ਗੁਰੂ ਨੇ ਸਾਨੂੰ ਲਿਖ ਕੇ ਦਿੱਤਾ ਇਹ ਬਾਣੀ ਗੁਰੂ ਸ਼ਬਦ ਗੁਰ ਪੀਰਾ ਜਹਿਰ ਗੰਬੀਰਾ ਬਿਨ ਸ਼ਬਦ ਹੈ ਜਗ ਬਹਰਾਨ ਤਾਂ ਇਹ ਗਾਨ ਚੇਤਿਆ ਚ ਰੱਖੀ ਦੂਜੀ ਗੱਲ ਆਪਣੀ ਬੋਲੀ ਮਦਰ ਲੈਂਗੁਏਜ ਪੰਜਾਬੀ ਜਿਹਦੀ ਲਿਪੀ ਗੁਰਮੁਖੀ ਆ ਇਹਦੇ ਨਾਲ ਤੁਸੀਂ ਜੁੜੇ ਹੋ ਮੈਨੂੰ ਪਤਾ ਹੈ ਆਪਣੇ ਬੱਚਿਆਂ ਨੂੰ ਵੀ ਜੋੜਨਾ ਹੈ ਸਕੂਲਾਂ ਦੇ ਵਿੱਚ ਨਹੀਂ ਹੈ ਵੱਖਰੀ ਗੱਲ ਪਰ ਮਾਂ ਬੱਚੇ ਦਾ ਪਹਿਲਾ ਸਕੂਲ ਆ ਮਾਂ ਖੁਦ ਪੰਜਾਬੀ ਸਿਖੇ ਤੇ ਬੱਚਿਆਂ ਨੂੰ ਪੰਜਾਬੀ ਸਿਖਾਏ ਊੜਾ ਐੜਾ ਈੜੀ ਸਸਾਹਾ ਜਿਹੜੇ ਬੱਚੇ ਪੰਜਾਬੀ ਸਿੱਖ ਜਾਣਗੇ ਉਹ ਸੌਖਾ ਵਿਰਸੇ ਨਾਲ ਜੁੜ ਜਾਣਗੇ ਕਿਉਂਕਿ ਸਾਡੀ ਬਾਣੀ ਦੀ ਲਿਪੀ ਗੁਰਮੁਖੀ ਆ ਜੇ ਆਪਾਂ ਸੌਖਾ ਬਾਣੀ ਦੇ ਨਾਲ ਜੁੜਨਾ ਹੈ ਸਮਝਣਾ ਹੈ ਬਾਣੀ ਨੂੰ ਤਾਂ ਗੁਰਮੁਖੀ ਆਉਣੀ ਚਾਹੀਦੀ ਆ ਪੰਜਾਬੀ ਆਉਣੀ ਚਾਹੀਦੀ ਆ ਤਾਂ ਮੇਰੀ ਆਪ ਜੀ ਨੂੰ ਅਪੀਲ ਆ ਤੁਸੀਂ ਪੰਜਾਬੀ ਬੋਲਦੇ ਹੋ ਮੈਂ ਸੁਣਿਆ ਸੋਹਣੀ ਪੰਜਾਬੀ ਬੋਲਦੇ ਹੋ ਲਹਿਜਾ ਬੜਾ ਚੰਗਾ ਵਾ ਸਾਰੀਆਂ ਬੋਲੀਆਂ ਬਾਕੀ ਸਿੱਖ ਲਓ ਮਾੜੀ ਗੱਲ ਨਹੀਂ ਪਰ ਆਪਣੀ ਕੌਮੀ ਸਿੱਖ ਹੋਣ ਕਰਕੇ ਬੋਲੀ ਗੁਰਮੁਖੀ ਪੰਜਾਬੀ ਏ ਆਪਾਂ ਆਪਣੇ ਬੱਚਿਆਂ ਨਾਲ ਪੰਜਾਬੀ ਚ ਗੱਲ ਕਰਨੀ ਤੇ ਉਹਨਾਂ ਨੂੰ ਪੰਜਾਬੀ ਆਪਾਂ ਸਿਖਾਉਣੀ ਆ ਤਾਂ ਕਿ ਉਹ ਮੂਲ ਦੇ ਨਾਲ ਜੁੜੇ ਰਹਿਣ ਤੀਜੀ ਗੱਲ ਇਤਿਹਾਸ ਕਹਾਵਲੀ ਇਤਿਹਾਸ ਲਿਖਿਆ ਨਾ ਬਾਬਾ ਲਖੀਸ਼ਾ ਮਨਜਾਰੇ ਦਾ ਬਾਬਾ ਮੱਖਣਸ਼ਾ ਲਬਾਣਾ ਜੀ ਦਾ ਹੋਰ ਅਨੇਕਾਂ ਗੁਰੂ ਕੇ ਸਿੱਖਾਂ ਦਾ ਅੱਜ ਮੈਂ ਇਤਿਹਾਸ ਦੇ ਰਾਹੀਂ ਤੁਹਾਡੇ ਨਾਲ ਸਾਂਝ ਪਾਈ ਇਹ ਸਾਂਝ ਪੀੜੀ ਹੈ ਪੱਕੀ ਹੈ ਇਹਦੇ ਲਈ ਜ਼ਰੂਰੀ ਆ ਆਪਾਂ ਆਪਣੇ ਬੱਚਿਆਂ ਨੂੰ ਇਤਿਹਾਸ ਦੀਆਂ ਸਾਖੀਆਂ ਉਹ ਜ਼ਰੂਰ ਦੱਸਿਓ ਭਈ ਕੌਣ ਹੈ ਜਿਨਨੇ ਸਿੱਖੀ ਦੇ ਲਈ ਖੋਪਰੀ ਲਵਾਈ ਭਾਈ ਤਰਨ ਸਿੰਘ ਕੌਣ ਹੈ ਜਿਨਨੇ ਸਿੱਖੀ ਲਈ ਬੰਦ ਬੰਦ ਕਟਵਾਇਆ ਭਾਈ ਮਨੀ ਸੇ ਵੀ ਦੀ ਕੌਣ ਹੈ ਜਿਹੜਾ ਸਿੱਖੀ ਦੇ ਲਈ ਆਰੇ ਦੇ ਨਾਲ ਚੀਰਿਆ ਗਿਆ ਦਿੱਲੀ ਦੀ ਧਰਤੀ ਤੇ ਭਾਈ ਮਤੀ ਦਾਸ ਅਰਦਾਸ ਕਰਦੇ ਹੈ ਤੋਂ ਬੱਚਿਆਂ ਨੂੰ ਇਤਿਹਾਸ ਵੀ ਵੱਸ ਇਤਿਹਾਸ ਜਿੰਦਾ ਕੌਮਾਂ ਦੀ ਜਿੰਦ ਜਾਨ ਹੈ ਇਤਿਹਾਸ ਭੁੱਲ ਜਾਣ ਵਾਲੀਆਂ ਕੌਮਾਂ ਖਤਮ ਹੋ ਜਾਂਦੀਆਂ ਤੇ ਸਾਡਾ ਤੇ ਬੜਾ ਸ਼ਾਨਾ ਮੱਤਾ ਇਤਿਹਾਸ ਤੋ ਬੱਚਿਆਂ ਨੂੰ ਇਤਿਹਾਸ ਨਾਲ ਜੋੜ ਕੇ ਆਪਾਂ ਸਾਰੇ ਚ ਚੌਥੀ ਗੱਲ ਜਿੱਥੇ ਵੀ ਰਹੀਏ ਇੱਕ ਪਰਿਵਾਰ ਬਾਂਧ ਰਹੀ ਇੱਕ ਸਿੱਖ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋ ਉਹਦੇ ਦੁੱਖ ਸੁੱਖ ਨੂੰ ਆਪਣਾ ਦੁੱਖ ਸੁੱਖ ਮੰਨੀ ਕਿਸੇ ਸਿੱਖ ਨੂੰ ਇਹ ਲੱਗੇ ਨਾ ਕਿ ਮੈਂ ਇਕੱਲਾ ਹਾਂ ਕੋਈ ਮੁਸ਼ਕਲ ਪਵੇ ਉਹਨੂੰ ਲੱਗੇ ਕਿ ਮੈਂ ਕੱਲਾ ਵਾਂ ਨਹੀਂ ਉਹਨੂੰ ਜਦੋਂ ਆਣ ਕੇ ਆਪਾਂ ਮਿਲ ਗਏ ਤਰਵਾਸ ਦੇਈਏ ਜਾਂ ਮਦਦ ਕਰੀਏ ਉਹਨੂੰ ਹੋਵੇ ਕਿ ਨਹੀਂ ਮੈਂ ਕੱਲਾ ਨਹੀਂ ਇਹ ਗੁਰੂ ਖਾਲਸਾ ਪੰਥ ਸਾਂਝਾ ਪਰਿਵਾਰ ਮੇਰੇ ਨਾਲ ਪੰਜਾਬ ਤੋਂ ਦੂਰ ਤੇ ਇਹ ਹੋਰ ਜ਼ਿਆਦਾ ਜ਼ਰੂਰੀ ਹੋ ਜਾਂਦਾ ਕਿ ਆਪਾਂ ਆਪਸ ਦੇ ਵਿੱਚ ਇੱਕ ਮੋਠ ਰਹੀਏ ਜੁੜੇ ਰਹੀਏ ਸਾਡੀ ਤਾਕਤ ਇੱਕ ਮੁੱਠ ਹੋਣ ਵਿੱਚ ਹੈ ਤੋੜਨ ਵਾਲੇ ਵੀ ਬਥੇਰੇ ਹੋਣਗੇ ਫੋਟ ਪਾਉਣ ਵਾਲੇ ਵੀ ਬਥੇਰੇ ਹੋਣਗੇ ਪਰ ਆਪਾਂ ਨਹੀਂ ਟੁੱਟਣਾ ਕਿਉਂਕਿ ਸਾਨੂੰ ਸਾਡੇ ਗੁਰੂ ਨੇ ਇੱਕ ਬਣਾਇਆ ਤੇ ਗੁਰੂ ਤੋਂ ਵੱਡਾ ਤੇ ਸਾਡੇ ਲਈ ਕੋਈ ਨਹੀਂ ਹੈ ਕੋਈ ਵੀ ਗੁਰੂ ਗਿਆਨ ਧਿਆਨ ਕਿਸ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ सब से वागुर नानक दिन कल राखी जो गुरु ने एक बनाया तो असं कभी किसी के पिछे नहीं लगना एक रहना है एक मुठ साकत ही गुरबाणी का एक शब्द कह के मैं समाप्त करूँ भाई जे तो एक रवे जो एक नाल जुड़े रहे तो फिर असने हैं ਜਗੇਆ ਗੁਰੂ ਦੇ ਘਰੈ ਸੁਖੂ ਲੈ ਜਦੋਂ ਸਵੇਰੇ ਕਿੱਥੇ ਅਸੀਂ ਠਹਿਰੇ ਹਾਂ ਕਿ ਖੇਤਾਂ 'ਚ ਟਹਿਲ ਰਹੀ ਸੀ ਤੇ ਉੱਥੇ ਅੱਖ ਦਾ ਬੂਟਾ ਸੀ ਅੱਖ ਨੂੰ ਖਖੜੀ ਲੱਗਦੀ ਹੈ ਖਖੜੀ ਤੇ ਜਦੋਂ ਅੱਖ ਆਪਣੇ ਜੋਬਨ ਤੇ ਹੁੰਦਾ ਓਨੂੰ ਲੱਗੀ ਹੋਈ ਖਖੜੀ ਦੂਰ ਤੋਂ ਅੰਬੀ ਲੱਗਦੀ ਅੱਖ ਦੇ ਨਾਲ ਜੁੜੀ ਹੋਵੇ ਤੇ ਖਖੜੀ ਵੀ ਅੰਬੀ ਲੱਗਦੀ ਗੁਰੂ ਨੇ ਇਹ ਬਾਣੀ ਚ ਦ੍ਰਿਸ਼ਟਾਂਤ ਤਾਂ ਆਪਣੇ ਸਾਰਿਆਂ ਨੂੰ ਖਖੜੀਆਂ ਸੁਹਾਗੀਆਂ ਲੱਗੜੀਆਂ ਅੱਕ ਖਖੜੀ ਵੀ ਪਾਤਸ਼ਾਹ ਕਹਿੰਦੇ ਨਿਰੀ ਅੰਬੀ ਲੱਗਦੀ ਆ ਜਿੰਨਾ ਚਿਰ ਤੱਕ ਅੱਕ ਦੇ ਨਾਲ ਜੁੜੀ ਹੋਵੇ ਬਿਰਾਵਿ ਛੋੜਾ ਢਣੀ ਸਿਓ ਨਾਨਕ ਸੈਸਾ ਪਰ ਜੇ ਕੋਈ ਮੱਜਾ-ਮੁੱਜਾ ਚਾਰਦਾ ਖਖੜੀ ਨੂੰ ਛੋਟੀ ਮਾਰ ਦਵੇ ਉਹ ਪਾੜਦੀ ਹੈ ਟੁੱਟਦੀ ਹੈ ਤੇ ਉਹ ਰੇਜੇ ਰੇਜੇ ਹੋ ਕੇ ਟੁੰਬੇ ਟੁੰਬੇ ਹੋ ਕੇ ਹਵਾ ਦੇ ਵਿੱਚ ਉੱਡਦੀ ਹੈ ਜਿੰਨਾ ਚਿਰ ਤੱਕ ਇੱਕ ਮੁੱਠ ਹਾਂ ਤੇ ਗੁਰੂ ਦੇ ਨਾਲ ਜੁੜੇ ਹਾਂ ਅਸੀਂ ਸੋਹਣੇ ਹਾਂ ਪਰ ਜਦੋਂ ਗੁਰੂ ਤੋਂ ਟੁੱਟਦੇ ਹਾਂ ਤੇ ਸਾਡੀ ਇੱਕ ਮੁੱਠ ਤਾਂ ਟੁੱਟਦੀ ਆ ਅਸੀਂ ਰੇਜੇ ਰੇਜੇ ਹੁੰਨੇ ਹਾਂ ਅਸੀਂ ਟੁਕੜੇ ਟੁਕੜੇ ਹੁੰਨੇ ਹਾਂ ਫੇਰ ਜਿੱਧਰ ਦੀ ਹਵਾ ਉੱਧ ਰੀ ਤੁਰੇ ਤਾਂ ਸੇਖੇ ਦਾ ਨਾ ਲੁੰਦਾ ਵੀ ਹਵਾ ਦੇ ਮੁਤਾਬਕ ਬਦਲ ਜਾਵੇ ਸਿੱਖ ਦਾ ਇੱਕੋ ਹੀ ਧੜਾ ਉਹ ਵਾ ਗੁਰੂ ਪੰਥ ਉਹਦੇ ਵਿੱਚ ਹੀ ਰਹਿਣਾ ਹਾ ਨੀਤੀ ਮੁਤਾਬਕ ਚੱਲਣਾ ਹੈ ਦੇਖਣਾ ਹੈ ਪਰ ਹਮੇਸ਼ਾ ਕੌਮ ਦੀ ਚੜ੍ਹਦੀ ਕਲਾ ਲੋਚਣੀ ਆਪਣੇ ਇਹਨਾਂ ਪਰਿਵਾਰਾਂ ਦੀ ਇੱਥੇ ਰਹਿਣ ਵਾਲਾ ਆਪਣਾ ਭਾਈਚਾਰਾ ਇਹਦੀ ਚੜ੍ਹਦੀ ਕਲਾ ਲੋਚਦੇ ਆ ਪੰਥ ਦੀ ਚੜ੍ਹਦੀ ਕਲਾ ਲੋਚਦੇ ਆ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੇ ਰਹਿਣਾ ਤੇ ਗੁਰੂ ਪੰਥ ਦਾ ਹਿੱਸਾ ਬਣਨਾ ਸੱਚੇ ਬਾਦਸ਼ਾਹ ਦੀ ਕਿਰਪਾ ਕਰਨ ਮਿਹਰ ਕਰਨ ਤੁਸੀਂ ਉਡੀਕ ਕੀਤੀ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਇਹ احਸਾਨ ਮੰਨਦੇ ਆ ਮੈਂ ਕੱਲ ਆਉਣਾ ਸੀ ਨਹੀਂ ਆਇਆ ਕਿਉਂਕਿ ਕੱਲ ਮੇਰੀ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਸੀ ਅਕਾਲ ਤਖਤ ਸਾਹਿਬ ਤੇ ਉਹ ਮਨਾਇਆ ਜਾਂਦਾ ਹੈ ਤਾਂ ਕਰਕੇ ਨਹੀਂ ਆਇਆ ਕਿ ਆਪਾਂ ਮਾਫੀ ਮੰਗਦੇ ਆ ਅੱਗੇ ਤੋਂ ਕੋਈ ਸਮਾਗਮ ਹੋਏਗਾ ਤੇ ਫੇਰ ਆਵਾਂਗੇ ਆਪਾਂ ਮਿਲ ਕੇ ਰਹਿਗੇ ਇੱਕ ਮੋਟ ਰਹਿਗੇ ਆਓ ਗੁਰੂ ਦੀ ਬਾਣੀ ਦਾ ਇੱਕ ਬਚਨ ਆਪਾਂ ਸੰਗਤੀ ਰੂਪ ਦੇ ਰੇ ਸਾਰੇ ਦਿਲੋਂ ਉਹਦਾ ਪਾਠ ਕਰੀਏ ਤੇ ਗੁਰੂ ਚਰਨਾਂ ਦੇ ਨਾਲ ਸੱਚੇ ਪਾਤਸ਼ਾਹ ਦੇ ਨਾਲ ਆਪਾਂ ਜੁੜੀਏ ਸੱਚੇ ਪਾਤਸ਼ਾਹ ਅਮਰਤਮਈ ਬਾਣੀ ਦੇ ਰਾਹੀ ਸਾਨੂੰ ਜਿਹੜਾ ਉਪਦੇਸ਼ ਦਿੰਦੇ ਨੇ ਆਏ ਮਿਲ ਗੁਰ ਸਿੱਖ ਆਏ ਮੇ ਸਤ ਗੁਰ ਪ੍ਰੀਤ ਗੁਰ ਸਿਖ ਮੁਖ ਪਾਏ ਸਤ ਗੁਰ ਪ੍ਰੀਤ ਗੁਰ ਸਿਖ ਮੁਖ ਗੁਰ ਸਿੱਖ ਹਣੰਦੇ ਗੁਰ ਸਿੱਖ ਹਣੰਦੇ ਗੁਰ ਸਿੱਖ ਹਣੰਦੇ ਗੁਰ ਸਿੱਖ ਹਣੰਦੇ ਕੀ ਸਿੱਖਾ ਲਈ ਆਪ ਸਿਖਰੇ ਨੂੰ ਬਰਸਤ ਪੇਸ਼ ਕਰਨ ਵਾਲੇ ਸ਼ਬਦ ਨੇ ਹੋਰ ਵੀ ਸਾਡੇ ਕੋਲ ਇਕੱਠੇ ਹੋਣ ਲਈ ਬਹੁਤ ਕੁਝ ਗੁਰੂ ਗੁਰੂ ਗ੍ਰੰਥ ਸਾਹਿਬ ਵਾਸੀ ਆਨੰਦਪੁਰ ਸਾਹਿਬ ਦੇ ਪੰਜ ਪਤਾਰ ਇੱਕੋ ਜੇ ਪਾਉਨੇ ਆ ਅਮਰਿਤ ਛਕਾਉਣ ਵੇਲੇ ਪੰਜ ਬਾਣੀਆਂ ਤੇ ਕੋਈ ਪੜੀਆਂ ਜਾਂਦੀਆਂ ਤੋਂ ਅਸੀਂ ਇਕੱਠੇ ਆ ਇੱਕ ਮੁੱਠ ਰਹੀਏ ਅਤੇ ਹਮੇਸ਼ਾ ਹੀ ਗਰੀਬ ਲੋੜਵੰਦ ਕੋਈ ਸਾਡਾ ਜਰੂਰਤਮੰਦ ਭਰਾ ਹੋਵੇ ਆਪਣੇ ਇਲਾਕੇ 'ਚ ਵੀ ਆਪਣਾ ਦਸਵੰਦ ਉੱਥੇ ਲਾਈ ਸਿੱਧਾ ਉਹਦੀ ਮਦਦ ਕਰੀਏ ਆਪਾਂ ਸਾਡਾ ਕੋਈ ਜ਼ਰੂਰਤਮੰਦ ਭਰਾ ਉਹਦੀ ਧੀ ਦਾ ਵਿਆਹ ਹੋਵੇ ਤੇ ਆਪਣੀ ਧੀ ਸਮਝ ਕੇ ਆਪਣਾ ਫਰਜ਼ ਸਮਝ ਕੇ ਆਪਾਂ ਉਹਦੀ ਮਦਦ ਕਰੀਏ ਇਹੋ ਜੀਆਂ ਸਿੱਖਿਆਵਾਂ ਸਾਨੂੰ ਸਾਡੇ ਗੁਰੂ ਨੇ ਦਿੱਤੀਆਂ ਨੇ ਇਥੋਂ ਦੇ ਪ੍ਰਬੰਧਕਾਂ ਦਾ ਸਮੂਹ ਸੰਗਤ ਦਾ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾ ਮੇ ਕੋਣ ਧੰਨਵਾਦ ਜੀ ਭੁੱਲ ਗਲਤੀ ਦੀ ਮਾਫੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ